ਸਤਿ ਸ੍ਰੀ ਅਕਾਲ। ਇੱਕ ਵਾਰ ਫਿਰ ਤੋਂ ਤੁਹਾਡਾ mkgurbani ਤੇ ਸਵਾਗਤ ਆ। ਮੈਂ mandeepkaur ਤੁਹਾਡਾ ਦਿਲੋਂ ਧੰਨਵਾਦ ਕਰਦੀ ਆ, ਤੁਸੀਂ ਵੀਡੀਓਜ਼ ਨੂੰ ਲਾਈਕ ਕਰ ਰਹੇ ਹੋ। ਤੇ ਅੱਜ ਦਾ ਆਪਣਾ ਟੌਪਿਕ ਆ ਕਿ ਆਪਾਂ ਰੱਬ ਦਾ ਨਾਮ ਕਿਵੇਂ ਜਪੀਏ। ਲੋਕਾਂ ਨੂੰ ਬਹੁਤ ਹੀ ਔਖਾ ਲੱਗਦਾ ਰੱਬ ਦਾ ਨਾਮ ਜਪਣਾ। ਇੱਕ ਸਵੇਰੇ ਉੱਠਣਾ ਬਹੁਤ ਹੀ ਮੁਸ਼ਕਲ ਹੁੰਦਾ ਆਪਾਂ ਨੂੰ ਉੱਠਣਾ। ਇੱਕ ਵਾਰੀ ਆਪਾਂ ਜੇ ਹਿੰਮਤ ਕਰਕੇ ਉੱਠ ਗਏ ਤਾਂ ਫਿਰ ਆਪਣੀ ਡੇਲੀ ਆਦਤ ਬਣ ਜਾਂਦੀ ਹੈ ਹੌਲੀ ਹੌਲੀ ਉੱਠਣ ਦੀ। ਜੇ ਆਪਾਂ ਆਲਸ ਕਰ ਜਾਂਦੇ ਹਾਂ ਤਾਂ ਫਿਰ ਨਹੀਂ ਉੱਠਿਆ ਜਾਂਦਾ। ਇਹ ਵੀ ਇੱਕ ਹੌਸਲੇ ਹਿੰਮਤ ਦੇ ਨਾਲ ਹੀ ਉੱਠਿਆ ਜਾਂਦਾ। ਜੇ ਤੁਸੀਂ ਇੱਕ ਵਾਰੀ ਔਖੇ ਹੋ, ਆਪਣੇ ਸਰੀਰ ਨੂੰ ਤੰਗ ਕਰਕੇ ਤੁਸੀਂ ਖੜ੍ਹੇ ਹੋ ਜਾਓ, parmatma ਦੇ ਨਾਮ ਵਿੱਚ ਆਪਣੇ ਆਪ ਨੂੰ ਲਾ ਲਓ, ਫਿਰ parmatma ਦੇ ਅੱਗੇ ਅਰਦਾਸ ਕਰੋ ਕਿ ਮੈਂ ਨਾਮ ਕਿਵੇਂ ਜਪਾਂ, ਮੇਰੇ ਤੇ ਇੰਨੀ ਕੁ ਕਿਰਪਾ ਬਣਾ ਕੇ ਰੱਖੋ ਤਾਂ ਜੋ ਮੈਂ ਤੇਰਾ ਨਾਮ ਸਿਮਰਨ ਕਰ ਸਕਾਂ। ਤੇ ਦੇਖਣਾ ਥੋੜ੍ਹੇ ਦਿਨਾਂ ਵਿੱਚ ਤੁਹਾਡੇ ਤੇ parmatma ਆਪੇ ਹੀ ਦਿਆਲ ਹੋ ਜਾਣਗੇ, ਉਹਨਾਂ ਨੇ ਆਪੇ ਤੁਹਾਡੇ ਤੇ ਕਿਰਪਾ ਕਰ ਦੇਣੀ ਆ। ਫਿਰ ਤੁਸੀਂ ਹੌਲੀ ਹੌਲੀ ਡੇਲੀ ਉੱਠਣ ਲੱਗ ਜਾਓਗੇ, ਫਿਰ parmatma ਦਾ ਨਾਮ ਜਪਣ ਲੱਗ ਜਾਓਗੇ। ਜੋ ਤੁਹਾਡਾ ਮਨ ਦਿਨ ਵਿੱਚ ਕਈ ਪਰੇਸ਼ਾਨੀਆਂ ਆਉਂਦੀਆਂ, ਬੇਚੈਨ ਰਹਿੰਦਾ, ਦੁਖੀ ਰਹਿੰਦਾ, ਤੇ ਤੁਹਾਡੇ ਮਨ ਨੂੰ ਇੰਨੀ ਸ਼ਾਂਤੀ, ਇੰਨਾ ਸਕੂਨ ਮਿਲੂਗਾ। ਮੈਂ ਕਹਿੰਦੀ ਦੁਨੀਆ ਦੀ ਐਸੀ ਕੋਈ ਚੀਜ਼ ਨਹੀਂ ਜੋ ਤੁਹਾਨੂੰ ਸਕੂਨ ਦੇ ਸਕੇ। ਸਭ ਤੋਂ ਸਕੂਨ ਮਿਲਦਾ ਤੁਹਾਨੂੰ gurbani ਪੜ੍ਹ ਕੇ। gurbani ਦੇ ਨਾਲ ਅਗਰ ਤੁਸੀਂ ਜੁੜੇ ਹੋ ਤਾਂ ਤੁਸੀਂ ਦੁਨੀਆ ਦੇ ਸਭ ਤੋਂ ਅਮੀਰ ਆਦਮੀ ਹੋ, ਕਿਉਂਕਿ ਜੇ ਤੁਸੀਂ ਰੱਬ ਦੇ ਨਾਲ ਜੁੜ ਗਏ ਤੁਹਾਡੀਆਂ ਮੱਲੋ ਮੱਲੀ ਇੱਛਾ ਪੂਰੀਆਂ ਹੋ ਜਾਣੀਆਂ, ਤੁਹਾਡੇ ਪਿੱਛੇ ਰਿੱਧੀਆਂ ਸਿੱਧੀਆਂ ਆਪਣੇ ਆਪ ਘੁੰਮਣਗੀਆਂ, ਕਿਉਂਕਿ ਤੁਹਾਨੂੰ ਕੁਝ ਮੰਗਣ ਦੀ ਲੋੜ ਵੀ ਨਹੀਂ ਪੈਣੀ। ਵੈਸੇ ਕੁਝ ਮੰਗਣਾ ਵੀ ਨਹੀਂ ਚਾਹੀਦਾ parmatma ਕੋਲੋਂ, ਜੋ parmatma ਸਾਨੂੰ ਦਿੰਦਾ ਸਾਨੂੰ ਉਹਦੇ ਵਿੱਚ ਹੀ ਰਾਜੀ ਰਹਿਣਾ ਚਾਹੀਦਾ। ਕਈ ਵਾਰੀ ਆਪਾਂ parmatma ਤੋਂ ਮੰਗ ਲੈਂਦੇ ਹਾਂ ਕਿ parmatma ਸਾਨੂੰ ਇੰਨੇ ਪੈਸੇ ਦੇ ਦੇ, ਗੱਡੀ ਦੇ ਦੇ, ਕਾਰ ਦੇ ਦੇ, ਆਪਾਂ ਡਿਮਾਂਡਾਂ ਕਰਦੇ parmatma ਦੇ ਅੱਗੇ, ਪਰ ਇੰਨਾ ਨਹੀਂ ਪਤਾ ਹੁੰਦਾ ਕਿ parmatma ਨੇ ਸਾਨੂੰ ਕੀ ਪਤਾ ਉਸ ਤੋਂ ਕਿੰਨਾ ਕੁ ਜ਼ਿਆਦਾ ਦੇਣਾ ਹੁੰਦਾ। ਆਪਾਂ ਓਨਾ ਕੁ ਮੰਗ ਕੇ ਉੱਤੇ ਸਟੋਪ ਕਰ ਦਿੰਦੇ ਹਾਂ, ਰੱਬ ਆਪਣੀ ਉਹ ਡਿਮਾਂਡਾਂ ਤਾਂ ਪੂਰੀਆਂ ਕਰ ਦਿੰਦਾ, ਪਰ ਜਿਹੜੀਆਂ ਚੀਜ਼ਾਂ ਆਪਾਂ ਮੰਗ ਕੇ ਰਹਿੰਦੇ ਉਹਨਾਂ ਚੀਜ਼ਾਂ ਵਿੱਚ ਆਪਾਂ ਨੂੰ ਕਦੇ ਸੁੱਖ ਨਹੀਂ ਮਿਲਦਾ। ਇਸ ਵਾਸਤੇ ਸਿੱਧਾ ਤੁਸੀਂ parmatma ਦਾ ਨਾਮ ਜਪੋ। parmatma ਨੇ ਆਪੇ ਹੀ ਤੁਹਾਡੇ ਦਿਲ ਵਿੱਚ ਜੋ ਖਿਆਲ ਆਉਣਗੇ ਆਪੇ ਹੀ ਉਸਨੇ ਸੁਣ ਲੈਣੇ ਆ, ਆਪੇ ਹੀ ਤੁਹਾਡੀਆਂ ਅਰਦਾਸਾਂ ਪੂਰੀਆਂ ਕਰ ਦੇਣੀਆਂ, ਕੁਝ ਵੀ ਮੰਗਣ ਦੀ ਲੋੜ ਨਹੀਂ। ਕਈ ਵਾਰ ਆਪਣੇ ਨਾਲ ਐਵੇਂ ਹੁੰਦਾ, ਆਪਾਂ ਉੱਠਦੇ ਉੱਠਦੇ ਕਈ ਵਾਰੀ ਆਪਣੇ ਤੇ ਇੰਨੇ ਵਿਘਨ ਹੁੰਦੇ, ਆਪਣਾ ਉੱਠਣ ਨੂੰ ਜੀਅ ਨਹੀਂ ਕਰਦਾ, ਮੰਜੇ ਤੋਂ ਉੱਠਣ ਨੂੰ ਜੀਅ ਨਹੀਂ ਕਰਦਾ ਕਿ ਉੱਠ ਕੇ ਆਪਾਂ ਨਾਮ ਜਪੀਏ। ਉਹ ਐਵੇਂ ਕਿਉਂ ਹੁੰਦਾ? ਉਹ ਕਲਯੁੱਗ ਹੁੰਦਾ ਜੋ ਸਾਨੂੰ ਉੱਠਣ ਨਹੀਂ ਦਿੰਦਾ, ਜੋ ਸਾਨੂੰ ਕਹਿੰਦਾ ਸੁੱਤਾ ਰਹਿ, ਫਿਰ ਮਤਲਬ ਮੇਰੇ ਵਿੱਚ ਘੁਲਿਆ ਮਿਲਿਆ ਰਹਿ, ਉਸ ਰੱਬ ਦੀ ਬੰਦਗੀ ਵਿੱਚ ਨਾ ਜਾ। ਉਹ ਆਪਾਂ ਨੂੰ ਉਸ ਬੰਦਗੀ ਵਿੱਚ ਜਾਣ ਨਹੀਂ ਦਿੰਦਾ, ਉੱਠਣ ਨਹੀਂ ਦਿੰਦਾ। ਜੇ ਤੁਸੀਂ ਉਸ ਦਿਨ ਵੀ ਉੱਠ ਜਾਂਦੇ ਹੋ ਹਿੰਮਤ ਕਰਕੇ, ਤੁਹਾਨੂੰ ਕਲਯੁਗ ਰੋਕ ਲਿਆ ਉੱਠਣ ਤੋਂ, ਤਾਂ parmatma ਤੁਹਾਡੇ ਤੇ ਹੋਰ ਖੁਸ਼ ਹੁੰਦੇ ਹਨ, ਹੋਰ ਦਿਆਲ ਹੁੰਦੇ ਹਨ ਕਿ ਇਹਨੇ ਕਲਯੁਗ ਨੂੰ ਹਰਾ ਕੇ ਮੇਰਾ ਨਾਮ ਸਿਮਰਨ ਕੀਤਾ ਇਹਨੇ। ਪਰ ਉਹਦੇ ਵਾਸਤੇ ਵੀ ਤੁਹਾਨੂੰ ਇੱਕ ਹਿੰਮਤ ਕਰਨੀ ਪਊਗੀ, ਉੱਠਣਾ ਪਊਗਾ ਇਹਦੇ ਵਾਸਤੇ। ਬਾਕੀ ਆਪਾਂ ਸੁਖਮਨੀ ਸਾਹਿਬ ਜੀ ਦਾ ਪਾਠ ਕਰਦੇ ਹਾਂ, ਅਕਸਰ ਆਪਾਂ ਦੇਖਦੇ ਹਾਂ ਆਪਾਂ ਨੂੰ ਸੁਖਮਨੀ ਸਾਹਿਬ ਜੀ ਦੇ ਪਾਠ ਕਰਦੇ ਕਰਦੇ ਵਿੱਚ ਨੀਂਦ ਆਉਣ ਲੱਗ ਜਾਂਦੀ ਹੈ, ਚਾਹੇ ਆਪਾਂ ਕਿੰਨੀ ਚਾਹ ਪੀ ਕੇ ਕਰ ਲਈਏ, ਚਾਹੇ ਕਿੱਦਾਂ ਵੀ ਆ। ਇਹ ਜਦੋਂ ਆਪਾਂ ਸੁਖਮਨੀ ਸਾਹਿਬ ਜੀ ਦਾ ਪਾਠ ਕਰਦੇ ਹਾਂ, ਉਸ ਟਾਈਮ ਬਾਬਾ ਜੀ ਤੋਂ ਕਲਯੁਗ ਨੇ ਵਰ ਲਿਆ ਸੀ ਕਿ ਮੈਂ ਸੁਖਮਨੀ ਸਾਹਿਬ ਜੀ ਦੇ ਪਾਠ ਵਿੱਚ ਆਇਆ ਕਰਨਾ। parmatma ਤੋਂ ਉਸਨੇ ਵਰ ਲਿਆ ਸੀ। ਉਦੋਂ ਕਲਯੁਗ ਵਿੱਚ ਜ਼ਰੂਰ ਆਉਂਦਾ ਜਦੋਂ ਆਪਾਂ ਸੁਖਮਨੀ ਸਾਹਿਬ ਜੀ ਦਾ ਪਾਠ ਕਰਦੇ ਹਾਂ, ਕਲਯੁਗ ਵਿੱਚ ਪ੍ਰਵੇਸ਼ ਕਰਦਾ, ਕਿਉਂਕਿ ਉਹਨੇ ਕਲਯੁਗ ਨੇ ਵਰ ਲਿਆ ਹੋਇਆ ਗੁਰੂ ਦੇ ਕੋਲੋਂ, ਕਿਉਂਕਿ ਆਪਾਂ ਨੂੰ ਉਸ ਟਾਈਮ ਉਸ ਕਲਯੁਗ ਨੂੰ ਹਰਾਉਣਾ ਹੁੰਦਾ। ਅਕਸਰ ਤੁਸੀਂ ਕਦੀ ਵੀ ਨੋਟ ਕਰ ਲਿਓ, ਸੁਖਮਨੀ ਸਾਹਿਬ ਜੀ ਦਾ ਜਦੋਂ ਤੁਸੀਂ ਪਾਠ ਕਰੋਗੇ ਤੁਹਾਨੂੰ ਵਿੱਚ ਇੰਨੀ ਨੀਂਦ ਘੇਰਾ ਪਾਊਗੀ ਨਾ, ਹੋਰ ਆਪਾਂ ਪੰਜ ਬਾਣੀਆਂ ਕਰਦੇ ਹਾਂ, ਹੋਰ ਕੋਈ ਪਾਠ ਕਰਦੇ ਆਪਾਂ ਨੂੰ ਨੀਂਦ ਨਹੀਂ ਆਉਂਦੀ, ਪਰ ਜੇ ਸੁਖਮਨੀ ਸਾਹਿਬ ਦਾ ਪਾਠ ਕਰਦੇ ਤੁਸੀਂ ਇਸ ਚੀਜ਼ ਨੂੰ ਪਤਾ ਨਹੀਂ ਨੋਟ ਕੀਤਾ ਕਿ ਨਹੀਂ ਕੀਤਾ, ਮੇਰੇ ਨਾਲ ਹਰ ਵਾਰ ਅਕਸਰ ਹੁੰਦਾ, ਵਿੱਚ ਇੱਕ ਵਾਰੀ ਨੀਂਦ ਇੰਨਾ ਘੇਰਾ ਪਾਉਂਦੀ ਆ ਕਿ ਐਂ ਲੱਗਦਾ ਬਸ ਹੁਣ ਇੱਥੇ ਸੌਂ ਹੀ ਜਾਈਏ। ਪਰ ਜੇ ਆਪਾਂ ਉਸ ਚੀਜ਼ ਨੂੰ, ਉਸ ਕਲਯੁਗ ਨੂੰ ਹਰਾ ਕੇ ਆਪਾਂ ਆਪਣੀ ਬਿਰਤੀ ਲਾਈ ਰੱਖਦੇ ਹਾਂ parmatma ਦੇ ਵਿੱਚ, ਤਾਂ parmatma ਆਪਣੇ ਤੇ ਹੋਰ ਖੁਸ਼ ਹੁੰਦਾ। ਜੋ ਲੋਕ ਨਾਮ ਜਪਦੇ ਹਨ, ਜੇ ਕੋਈ ਥੋੜ੍ਹੀ ਜਿਹੀ ਵੀ ਹਿੰਮਤ ਕਰਦਾ, parmatma ਉਸ ਨੂੰ ਆਪਣੇ ਗਲ ਨਾਲ ਲਾ ਲੈਂਦਾ। ਆਪਾਂ ਕਿੰਨੇ ਵੀ ਪਾਪ ਕੀਤੇ ਆ, ਕਿੰਨੇ ਵੀ ਗੁਨਾਹ ਕੀਤੇ ਆ, ਜੇ ਆਪਾਂ ਭੁੱਲਾਂ ਬਖਸ਼ਾ ਕੇ ਗੁਰੂ ਦੇ ਚਰਨਾਂ ਤੇ, parmatma ਦੇ ਚਰਨਾਂ ਤੇ ਡਿੱਗ ਪੈਂਦੇ ਆ, ਤਾਂ ਉਹ parmatma ਬਖਸ਼ਣਹਾਰ ਆ, ਸਾਨੂੰ ਬਖਸ਼ ਦਿੰਦਾ, ਸਾਡੀਆਂ ਭੁੱਲਾਂ ਨੂੰ ਬਖਸ਼ ਦਿੰਦਾ। ਪਰ ਆਪਾਂ ਉਸ ਚੀਜ਼ ਨੂੰ ਸਮਝਦੇ ਨਹੀਂ ਗੇ, ਆਪਾਂ ਨੂੰ ਇੰਝ ਲੱਗਦਾ ਕਿ ਅਸੀਂ ਪਾਪ ਕੀਤੇ, ਹੁਣ ਸਾਨੂੰ ਸਾਡੇ ਕਿੱਥੋਂ ਪਾਪ ਬਖਸ਼ਾਏ ਜਾਣੇ ਆ। ਮਤਲਬ ਕਈ ਤਾਂ ਇਸ ਤਰ੍ਹਾਂ ਦੇ ਨਾਸਤਿਕ ਲੋਕ ਹੁੰਦੇ ਹਨ, 100 ਚੋਂ 1% ਵੈਸੇ ਤਾਂ ਲੋਕ ਲਗਭਗ parmatma ਨੂੰ ਜਪਦੇ ਆ, ਕਈ ਤਾਂ parmatma ਦੇ ਨਾਲ ਹੀ ਆਡਾ ਲਾਉਂਦੇ। ਮੇਰੀਆਂ ਅੱਖਾਂ ਦੇਖਣ ਦੇ ਨਾਲ ਇਸ ਤਰ੍ਹਾਂ ਦੇ ਲੋਕ ਮੇਰੀਆਂ ਨਜ਼ਰਾਂ ਦੇ ਸਾਹਮਣੇ ਵੀ ਹਨ ਜੋ ਰੱਬ ਨਾਲ ਮੱਥਾ ਲਾਉਣ ਲਈ ਤਿਆਰ ਆ, ਰੱਬ ਦੀਆਂ ਬਰਾਬਰੀਆਂ ਕਰਨ ਲਈ ਤਿਆਰ ਆ। ਮਤਲਬ ਉਹਨਾਂ ਦੇ ਨਾਲ ਚਾਹੇ ਕੁਛ ਵੀ ਹੋ ਜਾਏ, ਆਪਣੀ ਹਾਰ ਨਹੀਂ ਮੰਨਦੇ। ਮੇਰੀਆਂ ਨਜ਼ਰਾਂ ਦੇ ਸਾਹਮਣੇ ਵੀ ਕੁਝ ਕੁ ਲੋਕ ਇੱਦਾਂ ਦੇ, ਮੈਂ ਨਾਮ ਨਹੀਂ ਲੈਣਾ ਚਾਹੁੰਦੀ। ਬਾਕੀ parmatma ਦਾ ਨਾਮ ਜੋ ਹੈ ਬਹੁਤ ਮਤਲਬ ਕੀ ਕਹਿ ਸਕਦੇ ਹਾਂ ਆਪਾਂ, ਇਸ ਤੋਂ ਵੱਡੀ ਦਵਾਈ ਹੋਰ ਕੋਈ ਨਹੀਂ। ਬਾਕੀ ਨੈਗੇਟਿਵ ਊਰਜਾ, ਪੋਜ਼ੀਟਿਵ ਊਰਜਾ ਦੋਨੇ ਹੁੰਦੀਆਂ। ਜੇ ਆਪਾਂ ਰੱਬ ਦਾ ਨਾਮ ਲੈਂਦੇ ਹਾਂ ਤਾਂ ਨੈਗੇਟਿਵ ਊਰਜਾ ਆਪਣੇ ਬਾਲ ਬਾਂਕਾ ਨਹੀਂ ਕਰ ਸਕਦੀ। ਕਈ ਲੋਕ ਟੂਣੇ ਟੱਪੇ ਕਈ ਕੁਛ ਕਰਦੇ ਆ, ਫਿਰ ਉਹ ਟੂਣੇ ਟੱਪੇ ਵੀ ਕੁਛ ਨਹੀਂ ਕਰਦੇ, ਲੋਕਾਂ ਦੇ ਵਾਰ ਖਾਲੀ ਜਾਂਦੇ ਹਨ। ਜੇ ਤੁਹਾਨੂੰ ਆਪਣੇ ਗੁਰੂ ਤੇ ਪੱਕਾ ਭਰੋਸਾ ਆ, ਤੁਹਾਡੇ ਘਰ ਤੇ ਪਹਿਰਾ ਲੱਗਿਆ ਰਹਿੰਦਾ parmatma ਦਾ ਹਮੇਸ਼ਾ, ਤੱਤੀ ਵਾ ਵੀ ਨਹੀਂ ਲੱਗਣ ਦਿੰਦਾ parmatma ਤੁਹਾਡੇ ਘਰ ਨੂੰ, ਤੁਹਾਨੂੰ, ਤੁਹਾਡੇ ਅੰਗ ਸੰਗ ਸਹਾਈ ਰਹਿੰਦਾ। ਜੋ ਅੱਜ ਦਾ ਜੋ ਦੌਰ ਚੱਲ ਰਿਹਾ, ਇਹ ਕਲਯੁਗ ਚੱਲ ਰਿਹਾ। ਕਲਯੁਗ ਵਿੱਚ ਕੀ ਹੁੰਦਾ, ਲੋਕ ਝੂਠ ਬੋਲਦੇ ਆ, ਪੁੱਠੇ ਕੰਮ ਕਰਦੇ ਆ, ਰੱਬ ਦਾ ਡਰ ਨਹੀਂ। ਪਹਿਲਾਂ ਵੇਲਾ ਸੀ ਜਦੋਂ ਸਤਯੁਗ ਸੀ, ਲੋਕਾਂ ਤੇ ਅੱਖਾਂ ਬੰਦ ਕਰਕੇ ਵਿਸ਼ਵਾਸ ਕੀਤਾ ਜਾਂਦਾ ਹੁੰਦਾ ਸੀ, ਕਿਉਂਕਿ ਲੋਕ ਧੋਖਾਧੜੀ ਨਹੀਂ ਕਰਦੇ ਸੀ, ਸੱਚ ਬੋਲਦੇ ਸੀਗੇ। ਸੋ ਆਪਣੇ ਬੱਚਿਆਂ ਨੂੰ ਇਹੀ ਚਾਹੁੰਦੀ ਹਾਂ ਕਿ ਆਪਣੇ ਬੱਚਿਆਂ ਨੂੰ ਤੁਸੀਂ gurbani ਦੇ ਨਾਲ ਜੋੜੋ ਤਾਂ ਜੋ ਉਹਨਾਂ ਨੂੰ ਸਮੱਤ ਬੁੱਧੀ ਆ ਸਕੇ। ਪਰ ਕੋਸ਼ਿਸ਼ ਕਰੋ, ਜੋ ਬੱਚੇ ਹਨ ਉਹਨਾਂ ਦੀ ਵੀ parmatma ਨੇ ਲਿਖ ਕੇ ਭੇਜਿਆ ਵੀ ਇਹ ਕਿਹੜੇ ਬੱਚੇ ਨੇ ਨਾਮ ਜਪਣਾ, ਕਿਹੜੇ ਨੇ ਨਹੀਂ ਜਪਣਾ। ਪਰ ਕੋਸ਼ਿਸ਼ ਕਰੋ ਤੁਸੀਂ ਉਹਨਾਂ ਨੂੰ ਰੱਬ ਦੇ ਨਾਲ ਜੋੜਨ ਦੀ। ਜਿਹਦੇ ਕਰਮਾਂ 'ਚ ਹੋਊਗਾ ਜੁੜ ਜੂਗਾ, ਜਿਹਦੇ 'ਚ ਨਹੀਂ ਹੋਊਗਾ ਨਹੀਂ ਜੁੜੂਗਾ। ਕਈ ਵਾਰੀ ਜਿਹੜਾ ਨਾਮ ਜਪਦਾ ਉਹਨੂੰ ਸਾਰੀਆਂ ਪਰੇਸ਼ਾਨੀਆਂ ਤੋਂ ਰੱਬ ਮੁਕਤ ਕਰਕੇ ਰੱਖਦਾ। ਕਿੰਨੇ ਵੀ ਪਹਾੜ ਟੁੱਟ ਜਾਣ ਪਰ ਉਹਨੂੰ ਅੰਦਰੋਂ ਟੁੱਟਣ ਨਹੀਂ ਦਿੰਦਾ, ਉਹਨੂੰ ਇੰਨੇ ਹਿੰਮਤ ਹੌਸਲੇ ਦੇ ਵਿੱਚ ਰੱਖਦਾ। ਲੋਕਾਂ ਨੂੰ ਇੰਝ ਲੱਗਦਾ ਕਿ ਇਸ ਇਹਨਾਂ 'ਤੇ ਇਸ ਤਰ੍ਹਾਂ ਦੇ ਦਿਨ ਆ ਗਏ ਆ, ਐਵੇਂ ਆ ਗਿਆ, ਪਰ ਉਹ ਜੋ ਬੰਦਾ ਹੁੰਦਾ ਜਿਹੜਾ ਰੱਬ ਦੇ ਨਾਲ ਜੁੜਿਆ ਹੁੰਦਾ, ਉਹਨੂੰ ਉਹਨਾਂ ਦੁੱਖ ਤਕਲੀਫਾਂ ਮਹਿਸੂਸ ਹੀ ਨਹੀਂ ਹੁੰਦੀਆਂ ਕਿ ਮੇਰੇ 'ਤੇ ਦੁੱਖ ਤਕਲੀਫਾਂ ਆਈਆਂ, ਬਿਲਕੁਲ ਵੀ ਮਹਿਸੂਸ ਨਹੀਂ ਹੁੰਦੀਆਂ ਉਹਨੂੰ, ਕਿਉਂਕਿ ਉਹ ਮਹਿਸੂਸ ਹੋਣ ਹੀ ਨਹੀਂ ਦਿੰਦਾ, ਕਿਉਂਕਿ ਉਹ ਆਪਣੇ ਪਿਆਰਿਆਂ ਨੂੰ ਆਪਣੇ ਨਾਲ ਜੋੜ ਕੇ ਰੱਖਦਾ। ਉਹਨਾਂ ਨੂੰ ਉਹਨਾਂ ਮੁਸੀਬਤਾਂ ਦੇ ਵਿੱਚੋਂ ਵੀ ਉਸ ਤਰ੍ਹਾਂ ਉਸ ਤਰ੍ਹਾਂ ਉਹਨੂੰ ਢਾਲੀ ਜਾਂਦਾ ਰਹਿੰਦਾ, ਜਿਵੇਂ ਜਿਵੇਂ ਮੁਸੀਬਤਾਂ ਆ ਰਹੀਆਂ ਬੰਦੇ 'ਤੇ ਉਵੇਂ ਉਵੇਂ ਉਹਨੂੰ ਮੋੜਦਾ ਰਹਿੰਦਾ। ਉਹਨੂੰ ਪਤਾ ਹੀ ਨਹੀਂ ਲੱਗਣ ਦਿੰਦਾ ਕਿ ਕਦੋਂ ਉਹਦੇ 'ਤੇ ਮੁਸੀਬਤਾਂ ਆਈਆਂ ਤੇ ਕਦੋਂ ਚਲੀਆਂ ਗਈਆਂ। ਇੰਨਾ ਮਤਲਬ ਆਪਣਾ ਪਰਦਾ ਪਾ ਕੇ ਰੱਖਦਾ parmatma, ਇੰਨਾ ਗਲ ਨਾਲ ਲਾ ਕੇ ਰੱਖਦਾ ਆ। ਇਹ ਚੀਜ਼ ਇੱਕ ਵਿਸ਼ਵਾਸ ਕਰਨ ਦੀ ਲੋੜ ਆ। ਵੀਡੀਓ ਨੂੰ ਲਾਈਕ ਕਰ ਲੈਣਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੇ ਤੁਸੀਂ ਨਵੀਆਂ ਵੀਡੀਓਜ਼ ਹੋਰ ਦੇਖਣਾ ਚਾਹੁੰਦੇ ਹੋ ਤਾਂ। ਸੋ ਅੱਜ ਆਪਾਂ ਇੰਨੀਆਂ ਹੀ ਗੱਲਾਂ ਕਰਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਲਾਈਕ ਪਸੰਦ ਆਵੇਗੀ, ਤਾਂ ਵੀਡੀਓ ਨੂੰ ਲਾਈਕ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸੋ ਮੈਂ ਇੱਕ ਵਾਰ ਫਿਰ ਤੋਂ ਤੁਹਾਡਾ ਦਿਲੋਂ ਧੰਨਵਾਦ ਕਰਦੀ ਹਾਂ।